ਲਓ ਜੀ, ਤੁਹਾਨੂੰ ਵਿਖਾਉਣ ਲੱਗੇ ਆਂ, ਜੇ ਲੱਭ ਗਿਆ ਤੇ, ਕਿਉਂਕਿ ਇੱਥੇ ਇੱਕ ਸੂਰ ਵੜਿਆ ਵਾ। ਰਾਜਸਥਾਨ ਦੇ ਵਿੱਚ ਸੂਰ ਵੜਿਆ ਵਾ। ਡਰ ਵੀ ਲੱਗਦਾ ਕਿਤੇ ਢੁੱਡ ਨਾ ਮਾਰ ਦੇ। ਉਹ ਵੇਹਨੇ ਆਂ ਕਿੱਥੇ ਗਿਆ, ਵੇਖੀ ਜਾਏਗੀ। ਪੱਥਰ ਮੈਂ ਫੜ ਲਿਆ ਵਾ, ਭੱਜੂਗਾ ਤੇ ਪੱਥਰ ਤੇ ਮਾਰਨ ਵਾਲਾ ਬਣੂੰਗਾ ਮੈਂ। ਕਿੱਥੇ ਗਈ ਭਾ? ਇੱਥੇ ਗਈ? ਹਾਂ, ਵੇਖਦੇ ਆਂ, ਕਿਉਂਕਿ ਜਦੋਂ ਭੱਜਦਾ ਕੰਜਰ ਬੰਦਿਆਂ ਵੱਲੋਂ ਭੱਜਦਾ ਵਾ। ਹੁਸ਼, ਹੁਸ਼। ਹਾਲੇ ਤੱਕ ਤੇ ਕਿਤੇ ਦਿਖਾਈ ਨਹੀਂ ਦਿੰਦਿਆ। ਤੇ ਗੱਡੀ ਵੀ ਆ ਰਹੀ ਹੈ। ਇੱਥੇ ਕੁ ਵੜਿਆ ਸੀ। ਹੋ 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 ਹੋ। ਲੱਗਦਾ ਕਿਤੇ ਲੁਕ ਗਿਆ ਵਾ।